ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਲਓ ਜੀ, ਹੁਣ ਟਾਈਮ ਹੋ ਗਿਆ 5:15 ਵਜੇ ਦਾ ਤੇ ਸਾਡੇ ਅੱਜ ਸਾਉਣ ਦਾ ਪਹਿਲਾ ਮੀਂਹ ਪਿਆ, ਸਾਉਣ ਮਹੀਨੇ ਦਾ ਪਹਿਲਾ ਮੀਂਹ ਪਿਆ ਅੱਜ। ਬਹੁਤ ਤਰਸ ਗਏ ਸੀ, ਹਫ਼ਤਾ ਹੋ ਗਿਆ ਸੀਗਾ ਤੇ ਮੀਂਹ ਜਮਾਂ ਨਹੀਂ ਪਿਆ ਸੀਗਾ ਤੇ ਅੱਜ ਪਿਆ ਗਾ। ਤੁਸੀਂ ਦੱਸੋ ਤੁਹਾਡੇ ਕਿੱਥੇ ਕਿੱਥੇ ਮੀਂਹ ਪੈਂਦਾ ਗਾ? ਜਸਟ ਆਇਆ ਹੀ ਆ, ਹਜੇ 5 ਕੁ ਮਿੰਟ ਹੋਏ ਆ। ਮੈਂ ਪਾਠ ਕਰਦੀ ਸੀ ਪਹਿਲਾਂ, ਫਿਰ ਮੈਂ ਸੋਚਿਆ ਚੱਲ ਹੁਣ live ਦਿਖਾ ਦਿੰਦੇ ਆਪਾਂ ਸਾਰਿਆਂ ਨੂੰ। ਤੇ ਬਹੁਤ ਨਜ਼ਾਰਾ ਹੁੰਦਾ ਨਾ ਜਦੋਂ ਠੰਡੀ ਠੰਡੀ ਹਵਾ ਆਉਂਦੀ ਆ, ਥੋੜ੍ਹਾ ਮੀਂਹ ਪੈਂਦਾ ਗਾ। ਤੇ ਇੱਧਰ ਦੇਖੋ ਤੁਸੀਂ, ਸਾਡੇ ਉਹ ਲੱਗੀ ਆ ਵੇਲ ਬਾਹਰ ਬਾਹਰ ਗੇਟ ਤੇ, ਮੇਨ ਗੇਟ ਤੇ। ਤੇ ਉਹ ਆ ਜੀ, ਬਹੁਤ ਹਰਿਆਵਲੀ ਹੋ ਜਾਂਦੀ ਹੈ ਨਾ ਜਦੋਂ ਮੀਂਹ ਪੈਂਦਾ ਗਾ। ਆਹ ਦੇਖੋ ਤੁਸੀਂ, ਘਰੇ ਨਹੀਂ ਬੈਠੀਦਾ ਹਨਾ। ਇਹ ਖੇਡਣ ਗਿਆ ਸੀਗਾ ਗਵਾਂਢੀਆਂ ਦਾ ਮੁੰਡਾ ਤੇ ਉਹ ਆਇਆ ਹੁਣ ਭਿੱਜਿਆ ਭਜਾਇਆ। ਇਹ ਤੋਂ ਵੱਧ ਗਾਂਹ ਕਿਤੇ ਜਾਇਆ ਨਹੀਂ ਜਾਂਦਾ ਗਾ, ਕਿਉਂਕਿ ਗਲੀ ਦੇ ਵਿੱਚ ਪਾਣੀ, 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 ਪਾਣੀ ਹੋ ਗਿਆ। 15 ਮਿੰਟਾਂ ਵਿੱਚ ਇੰਨਾ ਹੋ ਗਿਆ। ਪੂਰੇ ਹਫ਼ਤੇ ਬਾਅਦ, 10 ਦਿਨ ਹੋ ਗਏ, ਲਾਸਟ ਵੀਕ ਪਿਆ ਸੀਗਾ। ਜੇ ਦੁਪਹਿਰੇ ਦੁਪੂਰੇ ਆਵੇ, ਬੰਦਾ ਕੁਛ ਬਣਾ ਵੀ ਲੈਂਦਾ ਹਨਾ। ਇਸ ਵੇਲੇ ਆਏ ਦਾ ਤਾਂ ਉਹ ਹੀ ਹੁੰਦਾ, ਹੁਣ ਤਾਂ ਰੋਟੀ ਦਾ ਟਾਈਮ ਹੋ ਗਿਆ। ਕਿੰਨੇ ਕਿੰਨੇ ਰੋਟੀ ਬਣਾ ਲਈ, ਕਿਹੜੇ ਕਿਹੜੇ ਬਣਾਈ ਜਾਂਦੇ। ਅਸੀਂ ਤਾਂ ਅੱਧੀ ਕੁ ਬਣਾ ਲਈ, ਸਬਜ਼ੀ ਬਣਾ ਲਈ ਆ ਤੇ ਰੋਟੀਆਂ ਰਹਿ ਗਈਆਂ ਪਕਾਉਣ ਵਾਲੀਆਂ। ਰਹਿਰਾਸ ਕਰਕੇ ਫਿਰ ਬਾਅਦ ਵਿੱਚ ਬਣਾਵਾਂਗੇ ਰੋਟੀ। ਦੱਸਿਓ ਸਾਰੇ ਜਣੇ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈਂਦਾ।